ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਬਰਗਰ ਮੈਕਡੋਨਲਡ ਵਾਲੇ। ਪਹਿਲਾਂ ਬਣਾਵਾਂਗੇ ਆਪਾਂ ਟਿੱਕੀਆਂ। ਆਲੂਆਂ ਨੂੰ ਉਬਾਲ ਲੈਣਾ, ਉਬਾਲ ਕੇ ਆਲੂਆਂ ਨੂੰ ਆਪਾਂ ਪਾਵਾਂਗੇ ਵਿੱਚ ਲੂਣ ਆਪਣੇ ਸਵਾਦ ਅਨੁਸਾਰ। ਫਿਰ ਪਾਵਾਂਗੇ ਆਪਾਂ ਮਸਾਲਾ, ਉਹ ਵੀ ਆਪਾਂ ਸਵਾਦ ਅਨੁਸਾਰ ਪਾਉਣਾ। ਫਿਰ ਲਾਲ ਮਿਰਚ ਪਾਵਾਂਗੇ। ਲਾਲ ਮਿਰਚ ਪਾ ਲਈ ਤੇ ਹੁਣ ਪਾਵਾਂਗੇ ਆਪਾਂ ਜੀਰਾ। ਜੀਰਾ ਪਾ ਕੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਹਲਦੀ, ਉਹ ਪਾਵਾਂਗੇ ਆਪਾਂ ਸਵਾਦ ਅਨੁਸਾਰ। ਫਿਰ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਪਿਆਜ਼ ਕੱਟਿਆ ਹੋਇਆ ਬਾਰੀਕ। ਇਹ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਉਣਾ ਆ ਕੋਰਨ ਫਲੋਰ, ਦੇਖੋ ਥੋੜ੍ਹਾ ਜਿਹਾ। ਫਿਰ ਆਪਾਂ ਇਹਦੇ ਵਿੱਚ ਥੋੜ੍ਹੇ ਜਿਹੇ ਪਾਵਾਂਗੇ ਮਟਰ, ਆਪਣੇ ਆਲੂਆਂ ਦੇ ਹਿਸਾਬ ਨਾਲ ਮਟਰ ਪਾ ਲੈਣੇ ਆ। ਫਿਰ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ ਆ। ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੁਣ ਆਪਾਂ ਬਣਾਵਾਂਗੇ ਟਿੱਕੀਆਂ। ਦੇ ਟਿੱਕੀਆਂ ਬਣ ਗਈਆਂ ਆ। ਆਪਾਂ ਹੁਣ ਲਵਾਂਗੇ ਤਵਾ, ਤਵੇ ਤੇ ਆਪਾਂ ਥੋੜ੍ਹਾ ਜਿਹਾ ਤੇਲ ਪਾਵਾਂਗੇ, ਉਹਨੂੰ ਗਰਮ ਕਰ ਲੈਣਾ। ਫਿਰ ਆਪਾਂ ਇੱਕ ਇੱਕ ਕਰਕੇ ਉੱਤੇ ਟਿੱਕੀ ਰੱਖਾਂਗੇ। ਦੇਖੋ ਗਰਮ ਹੋ ਚੁੱਕਾ ਤੇਲ, ਹੁਣ ਆਪਾਂ ਰੱਖਾਂਗੇ ਟਿੱਕੀਆਂ। ਚਾਰ ਟਿੱਕੀਆਂ ਆਪਾਂ ਇਸੇ ਤਰ੍ਹਾਂ ਰੱਖ ਲੈਣੀਆਂ ਆ। ਦੇਖੋ ਆਪਾਂ ਥੋੜ੍ਹੇ ਘੱਟ ਗੈਸ ਤੇ ਪਕਾਉਣੀਆਂ ਤੇ ਬਹੁਤ ਵਧੀਆ ਤਰੀਕੇ ਨਾਲ ਪੱਕੀਆਂ ਟਿੱਕੀਆਂ। ਦੇਖੋ ਬਣ ਕੇ ਤਿਆਰ ਆ ਆਪਣੀਆਂ ਟਿੱਕੀਆਂ, ਐਨ ਪ੍ਰੋਪਰ ਤਰੀਕੇ ਨਾਲ ਕ੍ਰਿਸਪੀ ਟਿੱਕੀਆਂ ਬਣੀਆਂ ਆ ਭਰਪੂਰੀਆਂ। ਤੇ ਹੁਣ ਆਪਾਂ ਲਵਾਂਗੇ ਬ੍ਰੈਡ ਬਰਗਰ ਵਾਲੇ ਤੇ ਇਹਨਾਂ ਨੂੰ ਆਪਾਂ ਤਵੇ ਤੇ ਥੋੜ੍ਹਾ ਜਿਹਾ ਸੇਕ ਲਵਾ ਲੈਣਾ। ਥੋੜ੍ਹਾ ਜਿਹਾ ਘੇ ਲਾ ਕੇ ਹਲਕਾ ਹਲਕਾ ਜਿਹਾ ਸੇਕ ਲਵਾਉਣਾ ਆ ਬ੍ਰੈਡਾਂ ਨੂੰ। ਦੇਖੋ ਇੱਕ ਇੱਕ ਕਰਕੇ ਆਪਾਂ ਰੱਖ ਲੈਣਾ ਤੇ ਹਲਕਾ ਹਲਕਾ ਜਿਹਾ ਸੇਕ ਲਵਾਵਾਂਗੇ। ਸੇਕ ਲੱਗ ਚੁੱਕਾ ਹੈ ਤੇ ਹੁਣ ਆਪਾਂ ਲਾਵਾਂਗੇ ਪਹਿਲਾਂ ਸੌਸ। ਟਮਾਟੋ ਸੌਸ ਲਾ ਲੈਣੀ ਥੋੜ੍ਹੀ ਜਿਹੀ ਹਲਕੀ ਜਿਹੀ। ਫਿਰ ਆਪਾਂ ਲਾਵਾਂਗੇ ਮਾਇਓਨੀਜ਼, ਚੀਜ਼ ਜਿਹੜੀ ਹੁੰਦੀ ਆ। ਮਾਇਓਨੀਜ਼ ਲਾ ਕੇ ਮਾਇਓਨੀਜ਼ ਲਾ ਲੈਣੀ ਆ। ਇਹ ਤੋਂ ਬਾਅਦ ਆਪਾਂ ਫਿਰ ਰੱਖਾਂਗੇ ਆਲੂ, ਆਪਾਂ ਸੋਇਆ ਸੌਸ ਲਾਵਾਂਗੇ ਉੱਪਰ। ਸੋਇਆ ਸੌਸ ਲਾ ਕੇ ਫਿਰ ਰੱਖਾਂਗੇ ਆਪਾਂ ਸਲਾਈਸ ਚੀਜ਼ ਵਾਲੀ, ਜਿਹੜੀ ਆਪਣੀ ਸਲਾਈਸ ਆ, ਇਹਨੂੰ ਰੱਖ ਲਵਾਂਗੇ। ਹੁਣ ਰੱਖਾਂਗੇ ਆਪਾਂ ਟਿੱਕੀ। ਫਿਰ ਆਪਾਂ ਰੱਖਾਂਗੇ ਪਿਆਜ਼, ਗੋਲ ਸ਼ੇਪ 'ਚ ਕੱਟ ਲੈਣਾ। ਫਿਰ ਆਪਾਂ ਟਮਾਟਰ ਰੱਖਾਂਗੇ, ਉਹ ਵੀ ਆਪਾਂ ਗੋਲ ਸ਼ੇਪ 'ਚ ਕੱਟ ਲੈਣੇ ਆ।
ਥੋੜ੍ਹੀ ਜਿਹੀ ਆਪਾਂ ਸੌਸ ਪਾਵਾਂਗੇ, ਹਲਕੀ ਜਿਹੀ। ਫਿਰ ਆਪਾਂ ਪਾਵਾਂਗੇ ਗ੍ਰੀਨ ਸੌਸ। ਇਹ 'ਚ ਥੋੜ੍ਹੀ ਜਿਹੀ ਹਲਕੀ ਹਲਕੀ ਮਿਰਚ ਹੁੰਦੀ ਆ, ਇਹਦੇ ਨਾਲ ਆਪਣਾ ਬਰਗਰ ਬਹੁਤ ਸਵਾਦ ਬਣ ਜਾਂਦਾ। ਆਪਾਂ ਹੁਣ ਇਹਨੂੰ ਇਸ ਤਰ੍ਹਾਂ ਕਰਕੇ ਸੈੱਟ ਕਰ ਲੈਣਾ ਆ। ਫਿਰ ਆਪਾਂ ਬ੍ਰੈਡ ਰੱਖ ਦੇਵਾਂਗੇ। ਦੇਖੋ, ਆਪਣਾ ਬਰਗਰ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਆ। ਤੇ ਹੁਣ ਆਪਾਂ ਥੋੜ੍ਹਾ ਜਿਹਾ ਇਹਨੂੰ ਸੇਕ ਲਵਾਵਾਂਗੇ ਆਪਣੇ ਏਅਰ ਫਰਾਇਰ 'ਚ, ਹਲਕਾ ਜਿਹਾ ਸੇਕ ਲਵਾਉਣਾ। ਦੇਖੋ ਕਿੰਨਾ ਵਧੀਆ ਤਿਆਰ ਹੋਇਆ ਬਣ ਕੇ, ਬਹੁਤ ਹੀ ਟੇਸਟੀ। ਤੁਹਾਡਾ ਧੰਨਵਾਦ ਮੇਰੇ YouTube channel ਤੇ ਆਉਣ ਦਾ। Bye bye.